ਆਓ ਜੀ ਵਿਕਰਾਂਤ ਜੀ ਤਾਂ ਪਹਿਲਾਂ। ਸੋ ਇਹ ਮੇਰੇ ਨਾਲ ਆਰਜੇ ਵਿਕਰਾਂਤ, ਪਹਿਲਾਂ ਹੈਲੋ ਹਾਈ ਕਰ ਦੋ, ਫਿਰ ਅੱਗੇ ਤ- ਸ਼ੁਰੂ ਕਰਦੇ ਹਾਂ।
ਕੀ ਹਾਲ ਚਾਲ ਨੇ ਸਾਰਿਆਂ ਦੇ? ਠੀਕ ਠਾਕ ਹੋ?
ਲੱਗਦਾ ਕਦੇ ਖੜ ਕੇ ਤਾਂ ਵੇਖ।
ਮੈਮ, ਅੱਗੇ ਆ ਜਾਓ ਥੋੜਾ ਜਿਹਾ ਤੁਸੀਂ। ਇਹ
Girls, come fast. आप अपने फ्रेंड्स को भी सॉन्ग डेडिकेट कर सकते हो।
ਦੀਏ ਨੀ ਸੂਹੀ ਕਲੀ ਗੁਲਾਬ ਦੀਏ, ਗੱਲ ਸੁਣ ਕੁੜੀਏ ਪੰਜਾਬ ਦੀਏ, ਨੀ ਸੂਹੀ ਕਲੀ ਗੁਲਾਬ।
ਥੱਲੇ ਫਿਰਦੀ ਤੂੰ ਸਿਖਰ ਦੁਪਹਿਰੇ, ਪਿੱਛੇ ਤੇਰੇ ਮਿੱਤਰ ਕੱਲੇ। ਹੁਣ ਭਾਵੇਂ ਡੱਕ ਲੈ ਆ ਕੇ, ਹੁਣ ਭਾਵੇਂ ਡੱਕ ਲੈ ਆ ਕੇ ਅਫਸਰ ਕੋਈ ਸੈਨਾ ਦਾ ਨੀ, ਮੁੰਡੇ ਨੇ ਰੋਗ ਲਾ ਲਿਆ ਤੇਰੇ ਦੋ ਨੈਣਾਂ ਦਾ ਨੀ, ਮੁੰਡੇ ਨੇ ਰੋਗ ਲਾ ਲਿਆ ਤੇਰੇ ਦੋ ਨੈਣ ਦੇ। ਚੱਲਦੇ ਨਾ ਗਰਮੀ ਤੇ ਵੇੜਾ ਤੇਰਾ ਤੰਗ ਵੇ, ਓ ਬੱਲੇ ਬੱਲੇ ਜੱਗ ਤੇ ਕਰਾ ਦੇ ਹਾਣੀਆਂ, ਨਹਿਰੋਂ ਪਾਰ ਬੰਗਲਾ ਪਵਾ ਦੇ ਹਾਣੀਆਂ।
ਬਹੁਤ ਕੁਝ ਸਿੱਖ ਰਹੇ ਹਾਂ ਜਿਸ ਤਰੀਕੇ ਦੇ ਨਾਲ। ਸਪੈਸ਼ਲੀ ਅੱਜ ਬਾਲੀ ਸਾਹਿਬ ਅੱਜ ਇਸ ਕਾਰਜਕ੍ਰਮ ਦੇ ਵਿੱਚ ਆਏ ਆ, ਸਾਡੇ ਵੱਡੇ ਭਰਾ, ਆਮ ਆਦਮੀ ਪਾਰਟੀ ਪੰਜਾਬ ਦੇ general secretary. Special regards to Gusai family, Sood ਸਾਹਿਬ, ਇਸ H M V college ਦੇ ਪ੍ਰਿੰਸੀਪਲ ਮਿਸਿਸ ਖੋਸਲਾ ਜੀ, ਸਾਰੀ ਹੀ ਮੈਨੇਜਮੈਂਟ, ਸਾਰੇ ਹੀ ਟੀਚਰ ਸਾਹਿਬਾਨ, ਸਾਰੀ ਹੀ ਬੱਚੀਆਂ, ਅੱਜ ਬੜਾ ਹੀ ਅੱਛਾ ਲੱਗਿਆ, ਬੜਾ ਹੀ ਇੱਕ ਲਾਈਵਲੀ ਜਿਹਾ ਅ, ਕਾਰਜਕ੍ਰਮ ਦੇਖਣ ਨੂੰ ਮਿਲਿਆ। ਔਰ ਮੈਂ, ਮੇਰੇ ਨਾਲ ਮੇਰੇ ਸਾਥੀ ਪਾਰਸ਼ਦ ਸੌਰਵ ਸੇਠ ਜੀ, ਲਵ ਜੀ, ਮੈਂ ਬਾਲੀ ਸਾਹਿਬ ਨਾਲ ਬੈਠਾ ਇਹੀ ਗੱਲ ਕਰ ਰਿਹਾ ਸੀਗਾ ਕਿ ਸਹੀ ਜ਼ਿੰਦਗੀ ਜਦੋਂ ਬੱਚੇ ਕਾਲਜ ਟਾਈਮ ਦੇ ਵਿੱਚ ਹੁੰਦੇ ਆ ਔਰ ਰੂਟੀਨ ਦੇ ਵਿੱਚ ਜਿਸ ਤਰੀਕੇ ਦੀਆਂ ਮਿਹਨਤ, ਮੈਂ ਕਹੂੰਗਾ, ਬੱਚੇ ਕਰਦੇ ਆ ਔਰ ਉਸ ਤੋਂ ਬਾਅਦ ਸਾਲ ਦੇ ਵਿੱਚ ਵੇਟ ਹੁੰਦੀ ਹੈ ਵੀ ਕਦੋਂ ਕੋਈ ਕਾਲਜ ਦੇ ਵਿੱਚ ਅੱਛਾ ਇਵੈਂਟ ਆਵੇ, ਫੈਸਟੀਵਲ ਆਵੇ, ਫੇਟ ਆਵੇ। ਔਰ ਮੈਂ ਦੂਜੀ ਵਾਰ ਮੈਨੂੰ ਇਸ ਕਾਲਜ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਔਰ ਬੜੀਆਂ ਹੀ ਪੋਜ਼ਿਟਿਵ ਵਾਈਬਸ, ਮੈਂ ਪਿਛਲੀ ਵਾਰ ਵੀ ਗੱਲ ਕੀਤੀ ਸੀਗੀ, ਜਦੋਂ ਵੀ ਪਹਿਲਾਂ ਵੀ ਇਸ ਕਾਲਜ ਦੇ ਵਿੱਚ ਆਇਆ, ਬੱਚਿਆਂ ਨਾਲ ਮਿਲ ਕੇ ਸਾਰੇ ਹੀ ਐਟਮੋਸਫੇਅਰ ਦੇ ਵਿੱਚ ਇਸ ਤਰੀਕੇ ਦਾ ਜਿਹੜਾ ਮਾਹੌਲ ਹੈ, ਬੜੀਆਂ ਪੋਜ਼ਿਟਿਵ ਵਾਈਬਸ, ਮੈਂ ਕਹੂੰਗਾ ਮਾਂ ਸਰਸਵਤੀ ਦਾ ਸਾਖਸ਼ਾਤ ਇਸ ਕਾਲਜ ਦੇ ਵਿੱਚ ਵਾਸ ਹੈ। ਬੜੀ ਅ, ਅੱਛੀ ਜਿਹੜੀ ਸਿੱਖਿਆ ਇਸ ਕਾਲਜ ਦੇ ਵਿੱਚ ਬੱਚਿਆਂ ਨੂੰ ਦਿੱਤੀ ਜਾਂਦੀ ਹੈ। ਔਰ ਅੱਜ ਦਾ ਜਿਹੜਾ ਇਵੈਂਟ ਹੈ, ਮੈਂ ਸਮਝਦਾ ਮੈਂ ਬੜਾ ਹੀ ਮੈਂ ਸਾਰੇ ਹੀ ਬੱਚਿਆਂ ਨੂੰ, ਸਾਰੀ ਮੈਨੇਜਮੈਂਟ ਨੂੰ ਮੈਂ ਬਹੁਤ-ਬਹੁਤ ਅ, ਸ਼ੁਭ ਕਾਮਨਾਵਾਂ ਦੇਵਾਂਗਾ, ਕਿਉਂਕਿ ਪੜ੍ਹਾਈ ਦੇ ਨਾਲ ਨਾਲ ਇਸ ਤਰੀਕੇ ਦੀਆਂ ਜਿਹੜੀਆਂ ਇਵੈਂਟਸ ਹੈ, ਓਵਰਆਲ ਬੱਚਿਆਂ ਦੇ ਵਿੱਚ ਜਿਹੜੀ ਪਰਸਨੈਲਿਟੀ ਡਿਵੈਲਪਮੈਂਟ ਹੈ, ਉਹਦੇ ਵਿੱਚ ਇਦਾਂ ਦੇ ਇਵੈਂਟਸ ਬੜਾ ਹੀ ਅੱਛਾ ਰੋਲ ਪਲੇ ਕਰਦੇ ਆ। ਸਾਡੇ ਸਿੰਗਰ ਸਾਹਿਬ ਨੇ ਬੜਾ ਅੱਛਾ ਗਾ ਰਹੇ ਸੀਗੇ ਔਰ ਬੱਚੀਆਂ ਜਿਸ ਤਰੀਕੇ ਦੇ ਨਾਲ ਅ, ਖੁਸ਼ੀ ਦੇ ਨਾਲ ਬੱਚੇ ਡਾਂਸ ਕਰ ਰਹੇ ਸੀਗੇ, ਪਰਮਪਿਤਾ ਪਰਮਾਤਮਾ ਅੱਗੇ ਹੀ ਮੈਂ ਅਰਦਾਸ ਕਰੂੰਗਾ ਕਿ ਇਹ ਤੁਹਾਡੇ ਸਾਰੇ ਜੀਵਨ ਦੇ ਵਿੱਚ ਇਸੇ ਤਰੀਕੇ ਦੇ ਨਾਲ ਹਰ ਦਿਨ ਅ, ਖੁਸ਼ੀਆਂ ਭਰਾ ਤੁਹਾਡਾ ਆਵੇ। ਔਰ ਕਾਲਜ ਦੀ ਸਾਰੀ ਹੀ ਮੈਨੇਜਮੈਂਟ ਨੂੰ ਵੀ ਇਸ ਅੱਛੇ ਇਵੈਂਟ ਦੀ ਬਹੁਤ-ਬਹੁਤ ਵਧਾਈ। ਮੈਂ ਆਪਣੇ ਵੱਲੋਂ ਔਰ ਸਾਡੀ ਸਾਰੀ ਹੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਸਾਰੇ ਹੀ ਮੈਨੇਜਮੈਂਟ ਕਮੇਟੀ ਨੂੰ ਬਹੁਤ-ਬਹੁਤ ਸ਼ੁਭ ਕਾਮਨਾਵਾਂ ਦਿੰਦਾ ਔਰ ਇਸ ਤਰੀਕੇ ਦੇ ਜਿਹੜੇ ਇਵੈਂਟ ਹੈ, ਸਾਲ ਦਰ ਸਾਲ ਆਪਾਂ ਸਾਰੇ ਹੀ ਰਲ ਮਿਲ ਕੇ ਮਨਾਉਂਦੇ ਰਹੀਏ ਔਰ ਇਹ ਬੱਚਿਆਂ ਦੇ ਜੀਵਨ ਦੇ ਵਿੱਚ ਬਹੁਤ-ਬਹੁਤ ਪਰਮਾਤਮਾ ਖੁਸ਼ੀਆਂ ਲੈ ਕੇ ਆਵੇ, ਖੁਸ਼ੀਆਂ ਖੇੜੇ ਲੈ ਕੇ ਆਵੇ। ਬਹੁਤ-ਬਹੁਤ ਧੰਨਵਾਦ।
ਭਾਵੁਕ ਕਰ ਰਿਹਾ ਸੀ। ਉਹਨਾਂ ਦਾ ਚਿਹਰਾ, ਉਹਨਾਂ ਦਾ ਨੱਚਣਾ, ਉਹਨਾਂ ਦੀ ਖੁਸ਼ੀ, ਉਹਨਾਂ ਦੀ ਅੱਖਾਂ 'ਚ ਚਮਕ, ਰੌਸ਼ਨੀ। ਸੋ ਪ੍ਰਮਾਤਮਾ ਕਰੇ ਇਹ ਰੌਸ਼ਨੀ, ਇਹ ਖੁਸ਼ੀ, ਇਹ ਚਮਕ, ਇਹ ਚੜ੍ਹਤ ਸਦਾ ਤੁਹਾਡੀ ਇਸੇ ਤਰ੍ਹਾਂ ਬਣੀ ਰਵੇ। ਔਰ ਜਿਵੇਂ ਅੰਜਨਾ ਭੈਣ ਜੀ ਨੇ ਦੱਸਿਆ ਕਿ ਇਸ ਕਾਲਜ ਨਾਲ ਮੇਰਾ ਬਹੁਤ ਲਗਾਅ ਆ। ਇਹ ਕਾਲਜ ਮੈਂ ਤੇ ਆਪ ਸੋਚਦਾ ਹੁੰਦਾ ਕਿ ਕਿੰਨੇ ਮਹਾਨ ਲੋਕ ਸੀ ਉਹ ਜਿਨ੍ਹਾਂ ਨੇ ਕਾਲਜਸ ਬਣਾਏ, ਕਿ ਕਾਲਜਸ ਬਣਨ ਨਾਲ ਸਭ ਲੋਕ, ਸਭ ਬੱਚੇ ਪੜ੍ਹੇ, ਖਾਸ ਤੌਰ ਤੇ ਕੁੜੀਆਂ, ਸਾਡੇ ਸਮਾਜ ਦਾ ਜਿਹੜਾ ਫੀਮੇਲ ਵਰਗ ਆ, ਉਹਨਾਂ ਦੀ ਐਜੂਕੇਸ਼ਨ ਜਿਹੜੀ ਕਿ ਸਦੀਆਂ ਤੋਂ ਪਿਛਾਂਹ ਸੀ, ਸਾਡੀਆਂ ਸਦੀਆਂ ਤੋਂ ਅਣਹੋਂਦ ਸੀ, ਉਸ ਐਜੂਕੇਸ਼ਨ ਦੇ ਲਈ ਇਸ ਕਾਲਜ ਨੇ ਬਹੁਤ, ਇਸ ਕਾਲਜ ਦੀ ਸਭ ਤੋਂ ਪਹਿਲੀ ਮੈਨੇਜਮੈਂਟ ਕਮੇਟੀ ਨੇ ਜਿਨ੍ਹਾਂ ਨੇ ਇਹ ਸੋਚ ਸੋਚੀ ਕਿ ਅਸੀਂ ਇਸ ਤਰ੍ਹਾਂ ਕਾਲਜ ਬਣਾਈਏ। ਸੋ ਅਸੀਂ ਸਾਰੇ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇਸ ਤਰ੍ਹਾਂ ਸੋਚਿਆ, ਇਸ ਤਰ੍ਹਾਂ ਇਸ ਖਿੱਤੇ ਨੂੰ ਬੌਧਿਕ ਤੌਰ ਤੇ ਉਪਜਾਊ ਕੀਤਾ। ਬਾਕੀ ਅੱਜ ਇੱਥੇ ਮੈਡਮ ਨਵੇਂ ਪ੍ਰਿੰਸੀਪਲ ਮਿਸਿਸ ਖੋਸਲਾ, ਉਹਨਾਂ ਦੇ ਦਰਸ਼ਨ ਹੋਏ ਨੇ, ਕਾਲਜ ਦੀ ਸਾਰੀ ਮੈਨੇਜਮੈਂਟ ਕਮੇਟੀ ਆ, ਮੇਰੀਆਂ ਸਾਰੀਆਂ ਭੈਣਾਂ, ਅਧਿਆਪਕ ਸਾਹਿਬਾਨ ਜਿੰਨੇ ਵੀ। ਮੈਂ ਇਸ ਕਾਲਜ ਵਿੱਚ ਪੜ੍ਹਾਇਆ ਨਹੀਂ, ਪਰ ਮੈਨੂੰ ਲੱਗਦਾ ਐਵੇਂ ਹੀ ਹੈ ਕਿ ਜਿਵੇਂ ਮੈਂ ਕਾਲਜ ਦਾ ਇੱਕ ਪ੍ਰੋਫੈਸਰ ਹੀ ਹਾਂ, ਇੰਨਾ ਕੁ ਮੈਂ ਆਉਂਦਾ। ਸਾਰੀਆਂ ਮੇਰੀਆਂ ਭੈਣਾਂ ਸਾਹਮਣੇ, ਮੇਰੀਆਂ ਇੱਧਰ ਭੈਣਾਂ ਬੈਠੀਆਂ, ਸਾਹਮਣੇ ਮੇਰੀਆਂ ਧੀਆਂ ਬੈਠੀਆਂ, ਸੋ ਮੈਨੂੰ ਬੜਾ ਚੰਗਾ ਲੱਗ ਰਿਹਾ। ਬਾਕੀ ਮੇਅਰ ਸਾਹਿਬ ਆਏ ਆ। ਅੱਜ ਸੰਗੀਤ ਇਸ ਪਿੱਚ ਤੇ ਚਲਿਆ ਗਿਆ, ਮੇਰੇ ਆਪਣੇ ਦਿਮਾਗ 'ਚ ਵੀ ਉਹ ਸੰਗੀਤ ਦਾ ਪ੍ਰਭਾਵ ਇੰਨਾ ਚਲਿਆ ਗਿਆ ਕਿ ਮੇਰੇ ਮਨ 'ਚ ਨਹੀਂ ਸੀ ਕਿ ਬੋਲਣਾ, ਕਿਉਂਕਿ ਸੰਗੀਤ ਜਿਹੜਾ ਆ ਉਹ ਆਪਣੇ ਆਪ 'ਚ ਬਹੁਤ ਵੱਡੀ ਆਵਾਜ਼ ਆ, ਉਹ ਇੱਕ ਪ੍ਰਵਾਜ਼ ਆ, ਉਹਦਾ ਇੱਕ ਵੱਖਰਾ ਅੰਦਾਜ਼ ਆ, ਉਹ ਉਹਦੀ ਉਡਾਨ ਬਹੁਤ ਉੱਚੀ ਆ। ਉਹ ਐਡੀ ਉੱਚੀ ਉਡਾਨ ਸਾਨੂੰ ਲੈ ਗਿਆ, ਖੁਸ਼ੀਆਂ ਦੇ ਦੌਰ 'ਚ ਲੈ ਗਿਆ, ਖੁਸ਼ੀਆਂ ਦੇ ਅੰਬਰ 'ਚ ਲੈ ਗਿਆ। ਮੇਰਾ ਦਿਲ ਕਰ ਰਿਹਾ ਸੀ ਕਿਸੇ ਤਰ੍ਹਾਂ ਹੀ ਜ਼ਿੰਦਗੀ ਜਿਹੜੀ ਉਹ ਰੁਕ ਜਾਏ, ਇਸੇ ਤਰ੍ਹਾਂ ਸੰਗੀਤ ਚੱਲਦਾ ਰਵੇ, ਉਹ ਬੱਚਾ ਗਾਉਂਦਾ ਰਵੇ, ਅਸੀਂ ਆਨੰਦ ਮਾਣਦੇ ਰਹੀਏ, ਸਾਡੀਆਂ ਧੀਆਂ ਨੱਚਦੇ ਰਹਿਣ, ਅਸੀਂ ਇਹਨਾਂ ਨੱਚਦਿਆਂ ਨੂੰ ਖੁਸ਼ ਵੇਖ ਕੇ ਖੁਸ਼ ਹੁੰਦੇ ਰਹੀਏ। ਪਰਮਾਤਮਾ ਕਰੇ ਕਿਸੇ ਤਰ੍ਹਾਂ ਸਾਡਾ ਸਾਰਾ ਜੀਵਨ ਜਿਹੜਾ ਆ ਉਹ ਇਸੇ ਤਰ੍ਹਾਂ ਲੰਘੇ। ਬਾਕੀ ਧੀਆਂ ਦੇ ਰੌਸ਼ਨ ਭਵਿੱਖ ਲਈ ਬਹੁਤ ਬਹੁਤ ਦੁਆਵਾਂ, ਅਸੀਸਾਂ, ਪਿਆਰ। ਤੁਸੀਂ ਇਸੇ ਤਰ੍ਹਾਂ ਜ਼ਿੰਦਗੀ 'ਚ ਕਾਮਯਾਬ ਹੋਵੋ ਤੇ ਕਾਲਜ ਜਿਹੜਾ ਆ ਇਸੇ ਤਰ੍ਹਾਂ ਹੀ ਮਾਣ ਮੱਤੀਆਂ ਜਿਹੜੀਆਂ ਪ੍ਰਾਪਤੀਆਂ ਦੇ ਨਾਲ ਅੱਗੇ ਵਧਦਾ ਜਾਵੇ। ਮੇਰੇ ਬਹੁਤ ਭਰਾ ਰਜਨੀਸ਼ ਸ਼ਰਮਾ ਜੀ, ਅਸੀਂ ਦੋਵੇਂ ਇਕੱਠੇ ਆਏ ਹਾਂ ਇੱਥੇ। ਰਮਾ ਭਾਟੀਆ ਮੇਰੀ ਛੋਟੀ ਭੈਣ, ਸੋ ਸਾਰੀਆਂ ਹੀ ਰਮਨੀਤਾ ਭੈਣ, ਸਾਰਿਆਂ ਨੂੰ ਬਹੁਤ ਬਹੁਤ, ਕੁਲਜੀਤ ਭੈਣ ਜੀ, ਸਾਰਿਆਂ ਨੂੰ ਬਹੁਤ ਬਹੁਤ, ਮੈਂ ਸਾਰਿਆਂ ਦੇ ਨਾਂ ਲੈ ਸਕਦਾ ਇੱਕ ਲਾਈਨ ਤੋਂ ਲੈ ਕੇ ਦੂਜੀ ਲਾਈਨ ਤੱਕ, ਪਰ ਫਿਰ ਉਹ ਸਮਾਂ ਮੇਰਾ ਜਾਏਗਾ ਅਗਲੇ ਬੁਲਾਰਿਆਂ ਦੇ ਲਈ। ਸੋ ਮੈਂ ਬਹੁਤ ਬਹੁਤ ਵਧਾਈ ਦੇਣਾ ਜੀ ਕਿ ਆਮ ਆਦਮੀ ਪਾਰਟੀ, ਪੰਜਾਬ ਸਰਕਾਰ ਬਿਲਕੁਲ ਤੁਹਾਡੇ ਨਾਲ ਖੜੀ ਆ। ਵਿੱਦਿਆ ਦੇ ਖੇਤਰ 'ਚ ਤੁਹਾਡਾ ਯੋਗਦਾਨ ਬਹੁਤ ਅਣਮੁੱਲਾ ਆ, ਵੱਡਾ ਆ, ਔਰ ਆਮ ਆਦਮੀ ਪਾਰਟੀ ਤੁਹਾਡੇ ਇਸ ਕੰਟਰੀਬਿਊਸ਼ਨ ਦੇ ਪ੍ਰਤੀ ਆਪਣਾ ਸਤਿਕਾਰ ਭੇਟ ਕਰਦੀ ਆ। ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਤੁਸੀਂ ਸਾਨੂੰ ਜੋ ਵੀ ਆਖੋਗੇ ਵਿੱਦਿਆ ਨੂੰ ਉੱਚਾ ਚੁੱਕਣ ਲਈ ਅਸੀਂ ਜ਼ਰੂਰ ਕਰਾਂਗੇ। ਇਹ ਬੱਚੇ ਸਾਡੇ ਬੱਚੇ ਆ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।